Aaj da Purusharth ਪਰਮ ਸ਼ਾਂਤੀ। ਬਾਬਾ ਕਹਿੰਦੇ ਹਨ, ਤੁਸੀਂ ਸਾਰੇ ਬੱਚਿਆਂ ਨੇ ਆਪਣੇ ਵਰਤਾਅ ਰਾਹੀਂ ਆਪਣੀ ਤਪੱਸਿਆ ਦਾ ਸਬੂਤ ਦੇਣਾ ਹੈ। ਤੁਸੀਂ ਬੱਚੇ ਹੀ ਹਰ ਆਤਮਾ ਨੂੰ, ਵਾਯੂਮੰਡਲ ਨੂੰ ਬਦਲਣ ਵਾਲੇ ਹੋ, ਅਰਥਾਤ ਤੁਹਾਡੇ ਬਦਲਾਅ ਨੂੰ ਦੇਖ ਕੇ ਹੋਰ ਵੀ ਬਦਲਣਗੇ। ਇਸ ਲਈ ਤੁਹਾਨੂੰ ਹਰ ਵੇਲੇ ਯਾਦ ਰੱਖਣਾ ਚਾਹੀਦਾ ਹੈ ਕਿ ਜੋ ਮੈਂ ਕਰਾਂਗਾ, ਮੈਨੂੰ ਦੇਖ ਕੇ ਹੋਰ ਕਰਨਗੇ। ਬੱਚੇ ਧੀਰਜ ਨਾਲ, ਹਲਕੇਪਨ ਨਾਲ, ਉਮੰਗ ਉਤਸ਼ਾਹ ਵਿੱਚ ਰਹਿ ਕੇ ਲਵ ਐਂਡ ਲਾਈਟ ਦਾ ਅਭਿਆਸ ਕਰਦੇ ਰਹੋ। ਜਦੋਂ ਰੱਬ ਮਿਲ ਗਿਆ ਤਾਂ ਉਹ ਵੀ ਪਰਮਪਿਤਾ ਪਰਮਾਤਮਾ ਦੇ ਰੂਪ ਵਿੱਚ, ਤਾਂ ਹੋਰ ਕੀ ਚਾਹੀਦਾ? ਬਸ ਥੋੜ੍ਹਾ ਜਿਹਾ ਧੀਰਜ ਰੱਖੋ, ਫਿਰ ਹਰ ਉਲਟੇ ਨੂੰ ਸੁਲਟਾ ਬਣਦੇ ਦੇਖੋਗੇ। ਲਵ ਐਂਡ ਲਾਈਟ ਦਾ ਅਭਿਆਸ, ਅਰਥਾਤ ਹੁਣ ਤੁਹਾਨੂੰ ਇਹ ਮਹਿਸੂਸ ਹੋਣਾ ਚਾਹੀਦਾ ਹੈ ਕਿ ਲਵ ਐਂਡ ਲਾਈਟ ਦੇ ਸਰੀਰ ਵਿੱਚ ਇੱਕ ਪੁਆਇੰਟ ਆਫ ਲਾਈਟ ਹੈ ਅਤੇ ਤੁਹਾਡੇ ਤੋਂ ਪਿਆਰ ਦੀ ਰੋਸ਼ਨੀ ਫੈਲਦੀ ਜਾ ਰਹੀ ਹੈ, ਜੋ ਸਾਰੀਆਂ ਆਤਮਾ ਤੱਕ ਨਹੀਂ, ਪ੍ਰਕਿਰਤੀ ਦੇ ਪੰਜਾਂ ਤੱਕ ਤੱਤਾਂ ਤੱਕ ਵੀ ਪਹੁੰਚ ਰਹੀ ਹੈ। ਹੁਣ ਅੱਖਾਂ ਨੂੰ ਜਦੋਂ ਵੀ ਵਰਤੋ, ਜਦੋਂ ਵੀ ਤੁਸੀਂ ਅੱਖਾਂ ਰਾਹੀਂ ਦੇਖੋ ਤਾਂ ਸਭ ਨੂੰ ਲਾਈਟ ਹੀ ਦੇਖੋ, ਉਹ ਵੀ ਬਹੁਤ ਪਿਆਰ ਦੇ ਨਾਲ ਦੇਖੋ। ਯਥਾਰਥ ਗਿਆਨ ਤੋਂ ਹੀ ਯਥਾਰਥ ਯੋਗ ਲੱਗਦਾ ਹੈ, ਜਿਸ ਰਾਹੀਂ ਆਪਣੇ ਆਪ ਨੂੰ ਬਦਲਾਵ ਵਿੱਚ ਲਿਆਉਣਾ ਹੈ, ਜਿਸ ਰਾਹੀਂ ਵਾਯੂਮੰਡਲ ਬਦਲਦਾ ਹੈ, ਜਿਸ ਰਾਹੀਂ ਸੰਸਾਰ ਬਦਲਦਾ ਹੈ। ਬੱਚੇ ਆਪਣੇ ਉੱਚੇ ਸਹਿਮਾਨ ਦੀ ਸਮ੍ਰਿਤੀ ਸਰੂਪ ਰਹੋ। ਤੁਹਾਨੂੰ ਇਹ ਸਦਾ ਯਾਦ ਰਹੇ ਕਿ ਤੁਸੀਂ ਮਾਸਟਰ ਦਾਤਾ ਹੋ, ਅਰਥਾਤ ਮਨਸਾ ਵਾਚਾ ਕਰਮਣਾ ਤਨ ਮਨ ਧਨ ਹਰ ਤਰਫੋਂ ਸਾਰਿਆਂ ਦੇ ਸਾਥੀ ਬਣਨ ਵਾਲੇ ਹੋ। ਸਾਰਿਆਂ ਦੇ ਦਿਲਾਂ ਨੂੰ ਆਰਾਮ ਦੇਣੇ ਵਾਲੇ ਮਾਸਟਰ ਦਿਲਾਰਾਮ ਤੁਸੀਂ ਬੱਚੇ ਹੋ। ਤੁਸੀਂ ਕਲਪ ਦੇ ਅਖੀਰਲੇ ਸਮੇਂ ਸੰਸਾਰ ਦੀਆਂ ਸਾਰੀਆਂ ਆਤਮਾਵਾਂ ਦੀ ਭਲਾਈ ਕਰਦੇ ਹੋ। ਇਸ ਲਈ ਸਾਰੀਆਂ ਆਤਮਾ ਪੂਰੇ ਕਲਪ ਵਿੱਚ ਕਿਸੇ ਨਾ ਕਿਸੇ ਰੂਪ ਵਿੱਚ ਤੁਹਾਡੀ ਸੇਵਾ ਕਰਦੀਆਂ ਹਨ। ਇਸ ਲਈ ਸਦਾ ਉੱਚੇ ਸਹਿਮਾਨ ਦੀ ਸਥਿਤੀ ਵਿੱਚ ਰਹਿਣਾ। ਬਸ ਮਹਿਸੂਸ ਕਰੋ ਕਿ ਚਾਰੇ ਪਾਸੇ ਲਾਈਟ ਹੀ ਲਾਈਟ ਹੈ, ਬਸ ਲਾਈਟ ਹੀ ਲਾਈਟ ਹੈ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ ਸ਼ਾਂਤੀ।